ਮੋਗਾ ਦੇ ਫਿਰੋਜ਼ਪੁਰ ਲੁਧਿਆਣਾ ਰੋਡ ਤੇ ਇੱਕ ਭਿਆਨਕ ਹਾਦਸਾ ਵਾਪਰਿਆ ਹੈ। ਦੱਸਦੀ ਕਿ ਤੇਜ਼ ਗਤੀ ਤੋਂ ਆ ਰਹੀ ਕਾਰ ਅੱਗੇ ਜਾ ਰਹੇ ਇੱਟਾਂ ਨਾਲ ਭਰੇ ਟਰਾਲੇ ਦੇ ਨਾਲ ਟਕਰਾ ਗਈ। ਟੱਕਰ ਇੰਨੀ ਜ਼ਬਰਦਸਤ ਸੀ, ਕਾਰ ਇੱਟਾਂ ਨਾਲ ਭਰੇ ਟਰਾਲੇ ਦੇ ਹੇਠਾਂ ਧੱਸ ਗਈ। ਉੱਥੇ ਕਰੀਬ ਚਾਰ ਘੰਟੇ ਦੀ ਮੁਸ਼ੱਕਤ ਤੋਂ ਬਾਅਦ ਮੋਗਾ ਦੀ ਸਮਾਜ ਸੇਵੀ ਸੰਸਥਾ ਦੇ ਮੈਂਬਰਾਂ ਨੇ ਕ੍ਰੇਨ ਦੀ ਮਦਦ ਨਾਲ ਕਾਰ ਟਰਾਲੇ ਦੇ ਹੇਠਾਂ ਕੱਢੀ ਅਤੇ ਕਾਰ ਚਾਲਕ ਮਿੱਠੂ ਸਿੰਘ, ਜੋ ਕਿ ਜ਼ਿਲ੍ਹੇ ਦੇ ਪਿੰਡ ਦਾਦਹੂਰ ਦਾ ਰਹਿਣ ਵਾਲਾ ਹੈ, ਉਸ ਦੀ ਉਮਰ ਕਰੀਬ ਪੈਂਤੀ ਸਾਲ ਹੈ, ਡੈੱਡ ਬਾਡੀ ਨੂੰ ਕਾਰ ਤੋਂ ਬਾਹਰ ਕੱਢਿਆ। ਹਾਦਸਾ ਇੰਨਾ ਭਿਆਨਕ ਸੀ ਕਿ ਦੇਖ ਕੇ ਰੂਹ ਤੱਕ ਕੰਬ ਗਈ। ਉੱਥੇ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ, ਕਾਰਵਾਈ ਸ਼ੁਰੂ ਕਰ ਦਿੱਤੀ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਹਾਂਜੀ, ਇੱਕ ਐਕਸੀਡੈਂਟ ਚੱਕ ਕੇ ਲਿਆਏ ਹੋ, ਕਿੱਥੋਂ ਲਿਆਏ ਹੋ, ਕੀ ਹੈ ਸਾਰਾ ਸਟੇਟਸ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ, ਜੋ ਚੌਵੀ ਘੰਟੇ ਸੇਵਾ ਵਿੱਚ ਹਾਜ਼ਰ ਰਹਿੰਦੀ ਹੈ, ਅ, ਤਕਰੀਬਨ ਦੋ ਵਜੇ ਸਾਨੂੰ ਐਮਰਜੈਂਸੀ ਨੰਬਰ ਤੇ ਕਾਲ ਰਿਸੀਵ ਹੋਈ ਸੀ ਕਿ ਦੁੰਨੇ ਕੇ ਜਥੇਦਾਰ ਤੋਤਾ ਸਿੰਘ ਦੀ ਕੋਠੀ ਕੋਲ ਐਕਸੀਡੈਂਟ ਹੋਇਆ ਕਾਰ ਦਾ। ਸੋ ਅਸੀਂ ਸੁਸਾਇਟੀ ਮੈਂਬਰ ਉੱਥੇ ਮੌਕੇ ਤੇ ਪਹੁੰਚੇ ਆ ਔਰ ਅ, ਜੋ ਪਰਸਨ ਸੀਗਾ ਕਾਰ ਦੇ ਵਿੱਚ, ਉਹ ਕਾਰ ਬੁਰੀ ਤਰ੍ਹਾਂ ਫਸੀ ਹੋਈ ਸੀ। ਇਹ ਕਾਰ ਦਾ ਐਕਸੀਡੈਂਟ ਟਰੈ- ਇੱਟਾਂ ਵਾਲੀ ਟਰਾਲੀ ਦੇ ਨਾਲ ਹੋਇਆ ਸੀਗਾ ਤੇ ਉਹਨੂੰ ਕੱਢ ਕੇ ਅਸੀਂ ਸਿਵਲ ਹਸਪੀਟਲ ਲੈ ਕੇ ਆਏ।
ਇਹ ਲੱਗ ਕਿੰਨੀ ਕੁ ਉਮਰ ਦਾ ਲੱਗ ਰਿਹਾ ਸੀ ਤੁਹਾਨੂੰ?
ਤਕਰੀਬਨ ਚੌਂਤੀ ਕੁ ਸਾਲ ਉਮਰ ਆ।
ਕੋਈ ਪਹਿਚਾਣ ਹੋਈ ਕਿੱਥੋਂ ਦਾ ਜੀ?
ਹਾਂਜੀ, ਪਹਿਚਾਣ ਹੋਈ ਹੈ, ਪਿੰਡ ਦੱਦਾਹੂਰ, ਜ਼ਿਲ੍ਹਾ ਮੋਗਾ। ਇਹਦਾ ਨਾਮ ਹੈਗਾ ਸਨ ਆਫ ਰੂਪ ਸਿੰਘ ਆ, ਅ, ਕੋਈ ਬਰਾੜ ਆ ਕੋਈ ਪਿੰਡ ਤੋਂ।
ਅੱਛਾ ਜੀ, ਇਹ ਸਮਾਜ ਸੇਵਾ ਸੁਸਾਇਟੀ ਦੇ ਸੇਵਾਦਾਰਾਂ ਨੂੰ ਕਿੰਨੇ ਘੰਟੇ ਲੱਗੇ ਇਸ ਚੀਜ਼ ਨੂੰ ਮੁਸ਼ੱਕਤ ਕਰਦੇ ਹੋਏ?
ਤਕਰੀਬਨ ਢਾਈ ਘੰਟੇ ਦੀ ਮੁਸ਼ੱਕਤ ਤੋਂ ਬਾਅਦ ਅਸੀਂ ਇਸ ਪਰ ਪਰਸਨ ਨੂੰ ਗੱਡੀ ਦੇ ਵਿੱਚੋਂ ਕੱਢਿਆ, ਕਿਉਂਕਿ ਹਾਈਡਰਾ ਵੀ ਮੰਗਾਇਆ ਗਿਆ। ਹਾਈਡਰਾ ਹਾ- ਹਾਈਵੇ ਦਾ ਸੀਗਾ। ਆਪਦੀਆਂ ਸੁਸਾਇਟੀ ਦੀਆਂ ਵਿੰਚ ਮਸ਼ੀਨਾਂ ਗੱਡੀਆਂ ਦੇ ਉੱਪਰ ਲੱਗੀਆਂ, ਉਹਨਾਂ ਦੀ ਮਦਦ ਦੇ ਨਾਲ ਇਹਨੂੰ ਗੱਡੀ ਨੂੰ ਬਾਹਰ ਕੱਢਿਆ ਗਿਆ ਟਰਾਲੀ ਦੇ ਨੀਚੋਂ ਤੇ ਫਿਰ ਇਸ ਪਰਸਨ ਨੂੰ ਦੀ ਬਾਡੀ ਨੂੰ ਬਾਹਰ ਲਿਆਂਦਾ ਗਿਆ।
ਗੱਲ ਕਰੀਏ ਕਿੰਨੇ ਟਾਈਮ 'ਚ ਤਾਂ ਜਿਹੜਾ ਰੈਸਕਿਊ ਹੋਇਆ ਤੇ ਹੁਣ ਇਸ ਟਾਈਮ ਕਿੰਨੇ ਵੱਜ ਚੁੱਕੇ ਹੈ ਤੇ ਕਿੱਥੇ ਤੁਸੀਂ ਉਹਨਾਂ ਨੂੰ ਕਾਰਵਾਈ ਕੀਤੀ ਹੈ?
ਤਕਰੀਬਨ ਸਾਢੇ ਚਾਰ ਵੱਜ ਚੁੱਕੇ ਆ ਸਾਨੂੰ। ਅਸੀਂ ਦੋ ਵਜੇ ਦੇ ਉੱਥੇ ਪਹੁੰਚੇ ਹੋਏ ਸੀਗੇ ਘਟਨਾ ਸਥਲ ਤੇ ਤੇ ਅਸੀਂ ਢਾਈ ਘੰਟੇ ਦੇ ਵਿੱਚ ਹੁਣ ਪਰਸਨ ਨੂੰ ਮੋਰਚਰੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੀ ਮਦਦ ਦੇ ਨਾਲ ਡਾਕਟਰਸ ਦੇ ਵੱਲੋਂ ਡਿਕਲੇਅਰ ਕਰਨ ਤੋਂ ਬਾਅਦ ਮੋਰਚਰੀ ਦੇ ਵਿੱਚ ਲਗਾ ਦਿੱਤਾ ਗਿਆ।
ਵੱਖਰੀ ਤੋਂ।
ਇਹ ਜਿਹੜਾ ਗੱਡੀ ਥੱਲੇ ਬੰਦਾ ਆਇਆ ਵਾ, ਇਹ ਕਿਹੜੇ ਪਿੰਡ ਦਾ?
ਇਹ ਦੱਦਾ ਹੂਰ ਦਾ ਜੀ।
ਕੀ ਨਾਂ ਇਹਨਾਂ ਦਾ?
ਮਿੱਠੂ ਸਿੰਘ ਹੈ ਜੀ।
ਅੱਛਾ ਜੀ, ਤੇ ਇਹਦੇ ਫਾਦਰ ਸਾਹਿਬ ਦਾ ਕੀ ਨਾਂ?
ਰੂਪ ਸਿੰਘ।
ਇਹ ਤੁਹਾਡੇ ਕੀ ਲੱਗਦਾ ਜੀ?
ਮੇਰੇ ਚਾਚੇ ਦਾ ਮੁੰਡਾ ਹੈ।
ਤੇ ਤੁਹਾਨੂੰ ਇਹਦੇ ਬਾਰੇ ਕਿ ਪਤਾ ਕਿਵੇਂ ਲੱਗਿਆ ਜੀ?
ਪਤਾ ਨਹੀਂ ਲੱਗਾ, ਹੁਣ ਤਾਂ ਇਹ ਲੰਘ ਰਹੇ ਸੀਗੇ।
ਅੱਛਾ, ਇਹ ਪਤਾ ਕੋਈ ਕਿੱਥੋਂ ਆ ਰਿਹਾ ਸੀ, ਕਿੱਥੇ ਜਾ ਰਿਹਾ ਜੀ?
ਇਹ ਨ- ਦਿੱਲੀ ਨਾ ਜਾ ਰਿਹਾ ਜੀ, ਦਿੱਲੀ ਜੌਬ ਕਰਦਾ ਜੀ।
ਇਹ ਕਾਹਦੀ ਜੌਬ ਕਰਦਾ?
ਇਹ ਪਤਾ ਨਹੀਂ ਕਿਹੜੇ ਥਾਂ ਲੱਗਾ ਜੀ, ਜੌਬ ਕਰਦਾ ਉੱਥੇ।
ਇਹ ਵਿਆਹ ਵਰਾ ਜੀ?
ਹਾਂਜੀ, ਵਿਆਹ ਬਾਰੇ।
ਕਿੰਨੇ ਬੱਚੇ ਇਹਦੇ?
ਇੱਕ ਬੇਟਾ, ਇੱਕ ਬੇਟੀ ਹੈ ਜੀ।
ਤੇ ਇਸ ਦੇ ਪਰਿਵਾਰ 'ਚ ਹੋਰ ਕੌਣ?
ਮੰਮੀ ਡੈਡੀ ਹੈ।
ਅੱਛਾ ਜੀ।
ਦੋ ਭੈਣਾਂ ਜੀ, ਮੈਰਿਜ ਹੋਈ ਉਹਨਾਂ ਦੀ।
ਅੱਛਾ ਜੀ। ਅੱਛਾ, ਇਹਦੀ ਮੈਰਿਜ ਹੋਈ ਹੈ, ਉਹਨਾਂ ਦੀ ਮੈਰਿਜ ਹੋਈ ਹੈ।
ਇਹਦੀ ਇੱਕ ਉਹਨਾਂ ਦੀ ਮੈਰਿਜ ਹੋਈ ਹੈ ਭੈਣ ਦੀ ਵੀ।
ਤੇ ਪਰਿਵਾਰ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ?
ਬਸ ਖੁਦ ਪਰਿਵਾਰ ਵਾਲੇ ਹੀ ਅਸੀਂ, ਚਾਚੇ ਦਾ ਮੁੰਡਾ ਹੀ, ਸਕੇ ਹੀ।
ਅੱਛਾ, ਠੀਕ। ਅ, ਹਾਂਜੀ, ਇੱਕ ਐਕਸੀਡੈਂਟ ਹੋਇਆ, ਕਿੱਥੇ ਐਕਸੀਡੈਂਟ ਹੋਇਆ ਤੇ ਕੀ ਸਾਰਾ ਸਟੇਟਸ?
ਇਹ ਇੱਕ ਗੱਡੀ ਹੈ ਸਵਿਫਟ ਕਾਰ।
ਜੀ।
ਇਹ ਆ ਰਹੀ ਸੀਗੀ ਘੱਲ ਕਲਾਂ ਦੀ ਸਾਈਡ ਤੋਂ, ਜਥੇਦਾਰ ਦੀ ਕੋਠੀ ਤੋਂ ਥੋੜਾ ਅੱਗੇ ਕੱਟ ਤੋਂ ਕੋਲੇ ਇੱਟਾਂ ਦੀ ਟਰਾਲੀ ਦੇ ਪਿਛਲੇ ਪਾਸੇ ਜਾ ਕੇ ਵੱਜੀ ਹੈ ਤੇ ਜਿਹੜਾ ਸੀ ਵਿੱਚ ਡਰਾਈਵਰ ਗੱਡੀ ਚਲਾ ਰਿਹਾ ਸੀਗਾ, ਉਹ ਸਾਰਾ ਹੀ ਗੱਡੀ ਦੇ ਪ੍ਰੈਸ ਹੋ ਗਿਆ ਸੀ।
ਹੂੰ
ਸਾਡੀ ਸੁਸਾਇਟੀ ਨਾਲ ਦੀ ਮਦਦ ਨਾਲ ਉਹਨੂੰ ਕੱਢ ਕੇ ਤੇ ਹੁਣ ਹਸਪਤਾਲ ਪਹੁੰਚਾਇਆ।
ਅ, ਕਿੰਨੀ ਕੁ ਉਮਰ ਦਾ ਲੱਗ ਰਿਹਾ ਸੀ ਜੀ ਕੋਈ?
ਚੌਂਤੀ ਕੁ ਸਾਲ ਦਾ, ਚੌਂਤੀ ਪੈਂਤੀ ਸਾਲ ਦਾ।
ਪਹਿਚਾਣ ਹੋਈ ਹੈ, ਕਿੱਥੋਂ ਦਾ ਸੀ, ਕੀ ਨਾਂ ਸੀ ਦਾ?
ਇਹ ਪਹਿਚਾਣ ਹੋਈ ਆ ਦੱਦਾ ਹੂਰ ਦਾ, ਮਿੱਠੂ ਸਿੰਘ ਪੁੱਤਰ ਰੂਪ ਸਿੰਘ ਦਾ।
ਅੱਛਾ ਜੀ, ਤੇ ਵਿਆਹ ਵਰਾ ਸੀ ਜਾਂ?
ਹਾਂਜੀ, ਪਤਾ ਲੱਗਿਆ ਵੀ ਇਹਦੇ ਅਹ, ਮਤਲਬ ਵਿਆਹ ਹੋਇਆ, ਦੋ ਬੱਚੇ, ਇੱਕ ਲੜਕਾ ਇੱਕ ਲੜਕੀ।
ਮੌਕੇ ਤੇ ਸਟੇਟਸ ਕੀ ਲੱਗ ਰਿਹਾ ਜੀ?
ਸਟੇਟਸ ਤਾਂ ਇਹ ਹੈ ਵੀ ਹੁਣ ਜਿਵੇਂ ਅਹ, ਪਰਿਵਾਰ ਦੇ ਆਉਣਗੇ, ਉਸ ਤੋਂ ਬਾਅਦ ਜੋ ਬਿਆਨ ਲਿਖਾਉਣਗੇ ਉਸ ਦੀ ਕਾਰਵਾਈ ਕਰ ਦੇਣਗੇ।
ਡੈਡ ਆ ਬੰਦਾ ਇਸ ਟਾਈਮ?
ਮੈਂ- ਹਾਂ, ਡੈਡ ਆ ਬਿਲਕੁਲ।
ਤੁਹਾਡੇ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਮੋਰਚਰੀ 'ਚ ਰਖਾਇਆ ਗਿਆ ਵਾ, ਕੱਲ ਪਰਿਵਾਰ ਆਉਣ ਤੇ ਜੈਸੀ ਸੂਰਤ ਹੋਊਗੀ ਕਾਰਵਾਈ ਕਰਨ ਅਮਲ ਚ ਲਿਆ ਦਿਆਂਗੇ।